ਦਰਖਤ ਤੁਹਾਡਾ ਦੁਸ਼ਮਣ ਵੀ ਲਾਵੇ ਨਾ, ਤਾਂ ਉਹਨੇ ਵੀ ਹਵਾ ਤੁਹਾਡੇ ਬੱਚਿਆਂ ਨੂੰ ਦੇਣੀ ਦੇਣੀ ਹੁੰਦੀ ਆ। ਦਰਖਤ ਪੂਰੀ ਜ਼ਿੰਦਗੀ 'ਚ ਤੁਹਾਡੇ ਤੋਂ ਕੁਛ ਨਹੀਂ ਲੈਂਦਾ। ਦਰਖਤ ਇੱਕ ਉਹ ਆ ਜਿੱਥੇ ਨਾ ਜਿਹੜੇ ਥਾਂ ਤੇ ਤੁਹਾਡੇ ਸਕਿਆਂ ਨੂੰ ਵੀ ਸੇਕ ਲੱਗਣ ਲੱਗ ਜਾਣਾ, ਉਹਨਾਂ ਨੇ ਵੀ ਦੂਰ ਹੋ ਕੇ ਖੜ ਜਾਣਾ ਨਾ, ਉਦੋਂ ਵੀ ਦਰਖਤ ਤੁਹਾਡੇ ਨਾਲ ਪਏ ਹੋਣਗੇ, ਨਾਲ ਪਏ ਹੋਣਗੇ। ਤਾਂ ਇਸ ਕਰਕੇ ਦਰਖਤਾਂ ਦਾ ਸਤਿਕਾਰ ਜ਼ਰੂਰੀ ਆ। ਦਰਖਤ ਨਹੀਂ ਦੇਖਦਾ ਕਿ ਇਹ ਮੇਰਾ ਦੁਸ਼ਮਣ ਆ, ਦਰਖਤ ਨਹੀਂ ਦੇਖਦਾ ਮਿੱਤਰ ਆ। ਉਹਨੇ ਛਾਂ ਦੇਣੀ ਆ, ਉਹਨੇ ਫਲ ਦੇਣਾ, ਉਹਨੇ ਹਵਾ ਦੇਣੀ ਆ। ਦੁਨੀਆ ਤੇ ਜੇ ਕੋਈ ਦਰਵੇਸ਼ ਪ੍ਰਜਾਤੀ ਆਪਾਂ ਕਹਿ ਸਕਦੇ ਆ ਕਿ ਉਹ ਰੁੱਖ ਆ ਸੱਜਣੋ। ਜਿਹੜੇ ਮਾਹੌਲ ਦੇ ਵਿੱਚ ਮੈਂ ਖੜਾ, ਮੈਨੂੰ ਨਿਊਜ਼ੀਲੈਂਡ ਵਰਗਾ ਮਾਹੌਲ ਮਹਿਸੂਸ ਹੋ ਰਿਹਾ। ਨਿਊ ਜਨਤਾ, new Bharat, new Bharat nursery.
new Bharat.
ਮੇਰੇ ਨਾਲ ਮੁਹੰਮਦ ਹਨੀਫ, ਮੁਹੰਮਦ ਹਨੀਫ ਵੀਰਾ।
ਹਾਂਜੀ ਹਾਂਜੀ,
ਅਸਲ ਦੇ ਵਿੱਚ ਬਾਈ ਹੁਣੀ ਹਰਭੇਜ ਤੋਂ ਵੀਡੀਓ ਕਰਾਉਂਦੇ ਹੁੰਦੇ ਆ, ਤੇ ਬਾਈ ਹੁਣਾਂ ਦੇ ਰਿਵਿਊ ਇੰਨੇ ਘੈਂਟ ਆ ਨਾ, ਬਾਈ ਹੁਣਾਂ ਕੋਲੇ ਇੰਨੇ ਘੈਂਟ ਫਲਦਾਰ ਬੂਟੇ ਆ ਜਿਹੜੇ ਤੁਹਾਡੇ ਘਰੇ ਸੋਹਣੇ ਵੀ ਲੱਗਣਗੇ, ਫਲ ਵੀ ਦੇਣਗੇ, ਤੁਹਾਨੂੰ ਸਸਤੇ ਵੀ ਲੱਗਣਗੇ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੇ ਘਰੇ ਉਹਨਾਂ ਤੇ ਫਲ ਆਉਣਗੇ। ਆਪਾਂ ਸਜਾਵਟ ਵਾਲੇ ਚ ਬਾਅਦ ਚ ਆਵਾਂਗੇ ਕਿ ਸਜਾਵਟ ਵਾਲੇ ਚ ਆਪਾਂ ਬਾਅਦ ਚ ਆਉਂਦੇ ਆ? ਪਹਿਲਾਂ ਫਲਦਾਰ ਤੇ ਚੱਲਦੇ ਆ, ਕਿਉਂਕਿ ਇਸ ਵਕਤ ਸੱਜਣੋ ਉਹ ਰੁੱਤ ਆ ਗਈ ਆ ਜਦੋਂ ਸਾਨੂੰ ਮਹਿਸੂਸ ਹੋਊਗਾ ਕਿ ਅਸੀਂ ਗੱਡੀਆਂ ਛਾਵੇਂ ਲਾਈਏ, ਜਦੋਂ ਸਾਨੂੰ ਮਹਿਸੂਸ ਹੋਊਗਾ ਕਿ ਅਸੀਂ ਫਲ ਖਾਈਏ, ਜੂਸ ਪੀਏ।
ਠੀਕ ਆ ਜੀ।
ਤਾਂ ਜੂਸ ਬਈ ਸੱਜਣੋ ਫਿਰ ਜੇ ਬੀਜੋਗੇ ਤਾਂ ਫੇਰ ਹੀ ਪੀਓਗੇ। ਬਾਈ ਪਹਿਲਾਂ ਫਲਾਂ ਤੇ ਆ ਜਾਓ ਹਨੀਫ ਬਾਈ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ।
ਹੈਂ,
ਫਰੂਟਿੰਗ ਦਿਖਾਉਣੇ ਆ ਜੀ ਪਹਿਲਾਂ।
ਜੇ ਜੇ ਮੰਨ ਲਓ ਕੋਈ ਵੀ ਬੰਦਾ ਕਹਿ ਦੇਵੇ ਜੀ ਮੈਨੂੰ ਫਲਾਨੇ ਥਾਂ ਤੇ ਮੈਨੂੰ ਡੱਬ ਵਾਲੀ ਦੇ ਵਿੱਚ ਚਾਹੀਦਾ ਦਰਖਤ ਚਾਹੀਦਾ, ਤਾਂ ਉੱਥੇ ਟਰਾਂਸਪੋਰਟੇਸ਼ਨ ਕਰ ਦਿੰਦੇ ਆ?
ਹਾਂਜੀ ਹਾਂਜੀ, ਸਾਰੀ ਤਰ੍ਹਾਂ ਦੀ ਟਰਾਂਸਪੋਰਟੇਸ਼ਨ ਆ ਆਪਣੇ ਕੋਲੇ।
ਬਈ ਮਲੇਰਕੋਟਲੇ ਆਉਣ ਦੀ ਬਜਾਏ ਮਤਲਬ ਜੇ ਕੋਈ ਹੂੰ
ਮਲੇਰਕੋਟਲਾ ਨਹੀਂ, ਆਪਾਂ ਜੀ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ, ਪੰਜ ਸਟੇਟਾਂ 'ਚ ਕੰਮ ਕਰਦੇ ਹਾਂ।
ਜੀ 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 ਕਰਦੇ ਹੀ ਆ ਤੇ ਪਹੁੰਚਣਗੇ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਫਲ ਦਿਖਾਓ, ਪਹਿਲਾਂ ਉਹ ਦਿਖਾਓ ਜਿਹੜੇ ਇੱਕ ਅੰਬ ਨਹੀਂ, ਹਰਭੇਜ ਦੀ ਵੀਡੀਓ ਬੜੀ ਵਾਇਰਲ ਹੋਈ ਸੀ, ਕਹਿੰਦੇ ਅੰਬ ਬੜਾ ਮਹਿੰਗਾ ਵਿਕਦਾ, ਕਾਲਾ ਅੰਬ ਕਿੰਨੇ ਨੂੰ ਕਹਿੰਦੇ ਵਿਕਿਆ ਉਹ?
ਹਾਂ, ਉਹ ਉਹ
ਢਾਈ ਢਾਈ ਸੌ ਤੱਕ ਵੀ ਤਿੰਨ ਤਿੰਨ ਸੌ ਦਾ ਅੰਬ ਵਿਕ ਜਾਂਦਾ ਜੀ।
ਇਹ ਪਿਆ ਜੀ ਮੀਆਂਜ਼ਾਕੀ।
ਜੀ
ਇਹ ਸ਼ੁਰੂ ਸ਼ੁਰੂ 'ਚ ਇੱਕ ਇੱਕ ਲੱਖ ਰੁਪਏ ਦਾ ਕਿੱਲੋ ਆਇਆ ਸੀਗਾ।
ਇੱਕ ਲੱਖ ਰੁਪਈਏ ਦਾ ਕਿਲੋ ਅੰਬ ਵੀ ਵਿਕਿਆ। ਆਹਾ ਪ੍ਰੀਤ, ਇੱਕ ਲੱਖ ਰੁਪਈਏ ਦਾ ਕਿਲੋ।
ਹਾਂਜੀ ਹਾਂਜੀ, ਇਹ ਅੰਬ ਮੀਆਂਜ਼ਾਕੀ ਕਹਿੰਦੇ ਨੇ ਇਹਨੂੰ।
ਅੱਛਾ, ਇਹ ਅੰਬ ਆ ਲੱਗਣਗੇ ਇਹ?
ਪੂਰਾ ਇਹ ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਦਾਣੇ ਬਣ ਗਏ।
ਹੂੰ ਹੂੰ
ਇਹ ਇਹ ਬੂਰ ਨਹੀਂ ਹੈਗਾ, ਫਰੂਟਿੰਗ ਆ ਸਾਰੀ ਆਹ ਵਾਲੀ।
ਹਾਂ, ਇਹ ਫਰੂਟਿੰਗ ਹੋ ਗਈ ਆ ਇਹਨੂੰ, ਮਤਲਬ ਪੰਜਾਬ ਦੇ ਵਿੱਚ ਇਹ ਕਾਮਯਾਬ ਹੈਗਾ।
ਹਾਂ, ਹੋ ਗਈ ਜੀ ਇਹ। ਪੂਰਾ ਫੁੱਲ ਫੁੱਲ ਕਾਮਯਾਬ ਹੈ ਜੀ, ਫੁੱਲ।
ਇਹ ਕਾਲੇ ਰੰਗ ਦਾ ਲੱਗਦਾ ਅੰਬ?
ਨਹੀਂ, ਇਹ ਬਲੂ ਜਿਹੇ ਕਲਰ ਦਾ ਹੁੰਦਾ ਜੀ ਇਹ ਵਾਲਾ।
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ, ਬਲੂ ਕਲਰ ਦਾ ਅੰਬ ਹੁੰਦਾ ਇਹ।
ਫੋਟੋ ਲਾ ਦਿਆਂਗੇ, ਪ੍ਰੀਤ ਵਾਲੀ ਗੱਲ ਸਹੀ ਹੈ, ਫੋਟੋ ਲਾ ਦਿਆਂਗੇ।
ਹਾਂਜੀ ਹਾਂਜੀ।
ਇਹ ਹੋ ਗਿਆ ਅੰਬ, ਇਹਨੂੰ ਪਾਸੇ ਕਰ ਦਿਓ।
ਹੂੰ।
ਹੋਰ ਹੋਰ ਕੀ ਕੀ ਆ?
ਇਹ ਦੇਖੋ ਅਮਰਪਾਲੀ ਅੰਬ, ਜਿਹੜਾ ਇਹ ਵੀ ਪੰਜਾਬ 'ਚ ਸਭ ਤੋਂ ਵੱਧ ਕਾਮਯਾਬ ਆ ਆਪਣੇ ਇਹ।
ਅੱਛਾ ਜੀ,
ਸਭ ਤੋਂ ਵੱਧ ਜਿਹੜਾ ਵੀ ਅੰਬ ਲੱਗਦਾ ਆਪਣੇ ਪੰਜਾਬ 'ਚ ਅਮਰਪਾਲੀ ਵੈਰਾਈਟੀ ਹੈ।
ਅਗਲੇ ਸਾਲ ਨੂੰ ਤਾਂ ਇਹ ਪੂਰਾ fruit ਦੇਣ ਲੱਗ ਜਾਊਗਾ, ਕਿਉਂਕਿ ਇੱਕ ਦੇ ਰਿਹਾ।
ਹਾਂਜੀ, ਪੂਰਾ ਜੀ ਪੂਰਾ। ਇਹ ਇਸ ਵੀ ਇਸ ਵਾਰ ਵੀ ਇਹਨੂੰ ਘੱਟੋ ਘੱਟ ਅੱਠ ਤੋਂ ਦਸ ਦਾਣੇ ਲੱਗਣਗੇ ਜੀ।
ਨਹੀਂ, ਮੈਂ ਇੱਕ ਗੱਲ, ਮੇਰੀ ਬੇਨਤੀ ਆ, ਸਾਡੇ ਵੀ ਇੱਕ ਅੰਬ ਆ, ਉਹਨੂੰ ਆ ਫਰੂਟਿੰਗ ਹੋ ਗਈ ਉਹ ਬਹੁਤ ਜ਼ਿਆਦਾ, ਉਹ ਹੁਣ ਕੱਟ ਦਈਏ?
ਹਾਂਜੀ ਹਾਂਜੀ। ਜੇ ਇਹਨੂੰ ਕਟਿੰਗ ਕਰ ਦੋਗੇ ਪੌਦਾ ਥੋੜਾ ਗਰੋ ਕਰ ਜਾਊਗਾ, ਪਹਿਲੇ ਸਾਲ ਵਾਲਾ ਅੰਬ।
ਕੱਟ ਦਈਏ ਉਹਦੀ? ਕੱਟ ਦਈਏ ਉਹਨੂੰ?
ਹਾਂਜੀ ਹਾਂਜੀ।
ਉਹਨੂੰ ਕੱਟਾਂ ਕਿਵੇਂ? ਉਹਦੇ ਕਾਹਦੇ ਨਾਲ ਕੱਟਾਂ?
ਉਹਦਾ ਬੂਰ ਕੈਂਚੀ ਨਾਲ ਕੱਟਿਆ ਜਾਊਗਾ ਜੀ ਉਰੋਂ।
ਠੀਕ ਆ ਜੀ, ਤੇ ਉਹਦੇ ਉੱਪਰ ਕੁਝ ਲਾਉਣਾ ਪਊ?
ਹਾਂਜੀ। ਕੁਛ ਨਹੀਂ ਲਾਉਣ ਦੀ ਲੋੜ, ਬਾਕੀ ਲਾਉਣਾ ਚੂਨਾ ਲਗਾ ਸਕਦੇ ਹੋ।
ਅੱਛਾ, ਚੂਨਾ ਲਾ ਦਈਏ। ਠੀਕ ਆ ਜੀ, ਇਹ ਮੇਰਾ ਮਤਲਬ ਪੁੱਛਣ ਨਾਲ ਨਾਲ ਜਾਣਕਾਰੀ ਸਾਂਝੀ ਹੋ ਜੂਗੀ।
ਹੂੰ।
ਹੋਰ ਦਿਖਾਓ ਕੀ ਕੀ ਆ।
ਹੋਰ ਦੇਖੋ ਜੀ ਆਲੂ ਬੁਖਾਰਾ, ਆ ਦੇਖੋ।
ਓਏ ਹੋਏ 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 ਹੋਏ, ਆਹ ਚੱਕੋ ਆਲੂ ਬੁਖਾਰੇ ਘਰ ਦੇ। ਜਦੋਂ ਘਰੇ ਕਿਸੇ ਨੂੰ ਟਾਈਫਾਇਡ ਹੋਇਆ ਹੁੰਦਾ ਤਾਂ ਆਲੂ ਬੁਖਾਰੇ ਭਾਲਦੇ ਫਿਰਦੇ ਹੁੰਦੇ ਆ, ਕਬੂਤਰਾਂ ਵਾਲੇ ਭਾਲਦੇ ਫਿਰਦੇ ਹੁੰਦੇ ਆਲੂ ਬੁਖਾਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਲੂ ਬੁਖਾਰੇ ਸੁਕਾ ਕੇ ਰੱਖ ਲਓ, ਤੁਹਾਨੂੰ ਬਾਜ਼ੀਆਂ 'ਚ ਕੰਮ ਦੇਣਗੇ।
ਹਾਂਜੀ ਹਾਂਜੀ। ਹਾਂਜੀ
ਆਲੂ ਬੁਖਾਰਾ ਆਹ ਦੇਖ ਲੱਗਿਆ ਪਿਆ।
ਹਾਂਜੀ। ਇਹ ਬੜਾ ਪੌਦਾ ਵੀ ਦਿਖਾ ਦਿੰਦਾ, ਪੂਰਾ ਭਰਿਆ ਪਿਆ ਫਰੂਟਰਿੰਗ ਨਾਲ।
ਅੱਛਾ, ਉਹ ਵਿੱਚ ਲਾ ਦਿਆਂਗੇ ਵੀਡੀਓ।
ਹਾਂਜੀ ਹਾਂਜੀ। ਹਾਂਜੀ।
ਹੋਰ ਆਹ ਕੀ ਆ?
ਆਹ ਦੇਖੋ ਨਿੰਬੂ, ਨਿੰਬੂ ਆ ਗਿਆ ਜੀ।
ਇਹ ਨਿੰਬੂ ਗਲਤ ਰੁੱਤ 'ਚ ਲੱਗਣਗੇ ਕਿ ਸਹੀ ਰੁੱਤ 'ਚ ਲੱਗਣਗੇ?
ਇਹ ਸਹੀ ਰੁੱਤ ਹੀ ਲੱਗਦੇ ਨੇ ਸਾਰੇ। ਜੇ ਨਾ ਇਹਨੂੰ ਦਸੰਬਰ ਦੇ ਵਿੱਚ ਆਪਾਂ ਤੋੜ ਦਿੰਦੇ ਹਾਂ ਸਹੀ ਟਾਈਮ ਤੇ, ਫੇਰ ਗਰਮੀ 'ਚ ਫਰੂਟਿੰਗ ਦਿੰਦਾ ਇਹ ਵਾਲਾ ਨਿੰਬੂ।
ਹੂੰ ਅੱਛਾ, ਦਸੰਬਰ 'ਚ ਇਹਦਾ ਜਿਹੜਾ fruit ਆ ਉਹ ਤੋੜ ਦੋ,
ਹਾਂਜੀ। ਇਹ ਜਿੰਨਾ ਵੀ fruit ਆ ਖਤਮ ਕਰ ਦਿਓ, ਫਿਰ ਇਹ ਫਰਵਰੀ ਜਨਵਰੀ ਫਰਵਰੀ ਆ ਕੇ ਤੇ ਮਈ ਜੂਨ 'ਚ ਫਰੂਟਿੰਗ ਤਿਆਰ ਹੋ ਜਾਂਦੇ। ਦੇਖੋ ਜਿਵੇਂ ਹੁਣ ਇਹ ਜਨਵਰੀ ਫਰਵਰੀ ਉਹ ਉਸ ਉਸ ਰੁੱਤ 'ਚ ਦਊਗਾ।
ਮਤਲਬ ਜਿਹੜੇ ਰੁੱਤ 'ਚ ਆਪਾਂ ਨੂੰ ਸਕੰਜਮੀ ਦੀ ਲੋੜ ਆ, ਇਹ ਉਸ ਰੁੱਤ 'ਚ ਦੇਊਗਾ। ਇਹ ਸਾਡੇ ਵਾਲਾ ਤਾਂ ਭਾਦੋਂ 'ਚ ਦਿੰਦਾ
<laughs> ਨਹੀਂ ਨਹੀਂ, ਉਸ ਰੁੱਤ 'ਚ ਦਊਗਾ। ਆ ਦੇਖੋ ਹੁਣ ਜਿਵੇਂ ਆਪਣਾ ਹੁਣ ਅਪ੍ਰੈਲ ਇੱਕ ਹੈ ਅੱਜ, ਅੱਜ ਪੰਜ ਅਪ੍ਰੈਲ, ਚਾਰ ਅਪ੍ਰੈਲ ਹੈ।
ਜੀ। ਹੂੰ
ਹੁਣ ਦੇਖੋ ਇਹ ਇੱਕ ਮਹੀਨੇ ਬਾਅਦ ਇਹਨਾਂ ਨੇ ਸਟਾਰਟਿੰਗ ਹੋ ਜਾਣੀ ਹੈ ਫਰੂਟਿੰਗ।
ਹੂੰ ਆਹ ਦੇਖੋ, ਹਾਂ ਗੱਲ ਸਹੀ ਆ, ਇਹਨੇ ਪੰਦਰਾਂ ਵੀਹਾਂ ਦਿਨਾਂ ਨੂੰ ਨਿਚੋੜਨ ਵਾਲਾ ਹੋ ਜਾਣਾ।
ਹਾਂਜੀ ਹਾਂਜੀ।
ਚਲੋ ਜੀ ਜੀ,
ਤੇ ਆ ਦੇਖੋ ਬਦਾਮ, ਆ ਲਓ ਜੀ।
ਇਹਨੂੰ ਕਿਹੜੀ ਰੁੱਤ 'ਚ ਲੱਗਦੇ ਬਾਈ?
ਇਹ ਬਦਾਮ ਜੀ ਫਰਵਰੀ ਤੋਂ ਆਉਣਾ ਸ਼ੁਰੂ ਹੋ ਜਾਂਦਾ, ਇਹ ਜਾ ਕੇ ਪੱਕੂਗਾ ਜੁਲਾਈ ਅਗਸਤ 'ਚ।
ਆਹ ਲੱਗਿਆ ਪਿਆ, ਆਹ ਦੇਖ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਜੁਲਾਈ ਅਗਸਤ ਦੇ ਵਿੱਚ
ਜੇ ਪੱਕ ਜਾਣਾ ਅੰਬ ਬਦਾਮ।
ਚੱਕੋ, ਮੰਨ ਲਓ ਘਰ ਦੇ ਬਦਾਮ।
ਹਾਂਜੀ।
ਹਾਂ, ਦੂਜਿਆਂ ਦੇ ਵਿੱਚੋਂ ਤਾਂ ਉਹ ਬਦਾਮ ਰੋਗਣ ਕੱਢਿਆ ਹੁੰਦਾ। ਆ ਨਿੰਮਾਂ ਪਈਆਂ,
ਹਾਂ, ਇਹ ਨਿੰਮ ਜੀ, ਨਿੰਮ ਵਿਰਾਸਤੀ ਰੁੱਖ ਨੇ ਆਪਣੇ ਇਹ।
ਨਿੰਮਾਂ ਪਈਆਂ।
ਹਾਂਜੀ
ਇਹ ਨਿੰਮਾਂ ਤਾਂ ਯਾਰ ਐਕਤੀ ਸੁੱਕ ਗਈਆਂ, ਨਿੰਮਾਂ ਜ਼ਰੂਰ ਲਾਓ ਯਾਰ। ਨਿੰਮਾਂ ਨਿੰਮਾਂ ਅੱਛਾ ਸਪੈਸ਼ਲ ਇਸੇ ਕਰਕੇ ਕੰਮ ਕੀਤਾ ਨਿੰਮਾਂ ਤੇ, ਨਿੰਮਾਂ ਐਕਤੀ ਸੁੱਕ ਗਈਆਂ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੁਸੀਂ ਦੇਖੋ, ਇੱਕ ਗੱਲ ਹੋਰ ਆ ਬਾਈ ਹੁਣਾਂ ਦੀ ਆਫ the record, ਇਹ ਕਹਿੰਦੇ ਜੇ ਕਦੇ ਸਾਂਝਿਆਂ ਥਾਵਾਂ ਤੇ ਕਿਸੇ ਨੇ ਰੁੱਖ ਦਾਨ ਕਰਨੇ, ਉਹਨਾਂ ਲਈ ਸਪੈਸ਼ਲ ਛੂਟ ਕਰ ਦਿੰਦੇ ਆ।
ਹਾਂਜੀ ਹਾਂਜੀ। ਸਪੈਸ਼ਲ ਡਿਸਕਾਊਂਟ, ਘੱਟੋ ਘੱਟ ਜੋ ਰੇਟ ਚੱਲਦਾ ਉਹ ਤੋਂ ਪੱਚੀ ਤੋਂ ਤੀਹ ਪਰਸੈਂਟ ਡਿਸਕਾਊਂਟ ਦੇਵਾਂਗੇ ਜੇ।
ਹਾਂ, ਜਿਹੜੇ ਬੰਦੇ ਨੇ ਕੋਈ ਨਿੰਮਾਂ ਕਿਤੇ ਹੋਰ ਦਰਖਤ ਲਾਉਣੇ ਆ, ਕੋਈ ਐਨ ਆਰ ਆਈ ਬੰਦੇ ਨੇ ਆਪਦੇ ਪਿੰਡ ਨੂੰ ਸੌ, ਦੋ ਸੌ, ਪੰਜ ਸੌ ਦਰਖਤ ਦੇਣਾ, ਉਹ ਬੰਦੇ ਲਈ ਸਪੈਸ਼ਲ ਜਿਹਨੇ ਦਾਨ ਕਰਨੇ ਆ ਦਰਖਤ।
ਹਾਂ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਆਹ ਹੋ ਗਈਆਂ ਨਿੰਮਾਂ ਹੋ ਗਈਆਂ। ਆ ਆਹ ਕੀ ਆ? ਆ ਵੀ ਨਿੰਮ ਹੀ ਆ।
ਆਹ ਤਾਂ ਨਿੰਮੀ ਨਹੀਂ,
ਹਾਂਜੀ, ਆ ਇਧਰਲੇ ਪਾਸੇ
ਮੌਸਮੀ ਆ ਗਈ।
ਆਹ ਲਓ ਜੀ, ਆਹ ਆ ਗਈਆਂ ਮਸੰਮੀਆਂ,
ਆ ਦੇਖੋ,
ਲੈ ਦੇਖੋ ਫਰੂਟਿੰਗ।
ਘੱਟੋ ਘੱਟ ਤੇ ਸੌ ਤੋਂ ਪਲੱਸ ਦਾਣਾ ਆਊਗਾ।
ਹੂੰ ਤੇ ਅਗਲੇ ਸਾਲ ਨੂੰ ਤਾਂ ਲਿਆ ਦੂ ਨਜ਼ਾਰੇ।
ਨਜ਼ਾਰੇ ਜੀ ਨਜ਼ਾਰੇ।
ਹੂੰ ਤੇ ਅਗਲੇ ਨੂੰ ਸਲਾਹ ਵੀ ਦੇ ਦਿੰਦੇ ਆ ਬਾਈ ਵੀ ਕਿਵੇਂ ਲਾਉਣਾ, ਕਿਵੇਂ ਸਾਂਭਣਾ।
ਪੂਰੀ ਜੀ ਪੂਰੀ ਏ ਟੂ ਜ਼ੈਡ ਹਰ ਤਰ੍ਹਾਂ ਦੀ ਚੀਜ਼ ਪ੍ਰੋਵਾਈਡ ਕਰਾਉਂਦੇ ਆ।
ਜੇ ਬੂਟਾ ਮਰ ਗਿਆ ਮੰਨ ਲਓ।
ਜੇ ਕਿਸੇ ਦੇ ਘਰੇ ਜਾ ਕੇ ਲਗਵਾਉਣੇ ਵੀ ਨੇ ਤੇ ਲਗਵਾ ਵੀ ਦਿੰਦੇ ਆ, ਕੋਈ ਦਿੱਕਤ ਨਹੀਂ ਉਹ 'ਚ।
ਠੀਕ ਹੈ ਜੀ। ਤੇ ਉਹ ਅਨਾਰ ਪਿਆ, ਅਨਾਰ ਕੱਢੋ ਯਾਰ।
ਅਨਾਰ ਆ ਗਿਆ ਜੀ। ਹਾਂਜੀ,
ਅਨਾਰ ਦਾ ਡਿੱਕਾ ਇਹ ਪੈਂਦਾ ਵੀ ਯਾਰ ਇਹ ਅਨਾਰ ਨਾ ਮਤਲਬ ਪੁੱਤ ਦੇ ਜਿਹੜੇ ਬਾਜ਼ਾਰ 'ਚ ਮਿਲਦੇ ਹੁੰਦੇ ਆ, ਉਹੋ ਜਿਹੇ ਨਹੀਂ ਲੱਗਦੇ।
ਇਹ ਉਹੀ ਵੈਰਾਈਟੀ ਹੈ ਜੀ, ਅੰਦਰੋਂ ਪਿਓਰ ਬਲੈਕ ਹੋਊਗਾ, ਇਹਦਾ ਹਾਈਟ ਇੰਨੀ ਰਹੂਗੀ। ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਐਡਾ ਬੜਾ ਅਨਾਰ ਲੱਗੂਗਾ, ਇਹ ਲੱਗੂਗਾ fruit ਇੰਨਾ ਬਸ।
ਐਡਾ ਗੇਂਦ ਜਿੱਡਾ,
ਤੇ ਹਾਂ, ਹੋਊਗਾ ਪ੍ਰੋਪਰ ਬਲੈਕ ਅੰਦਰੋਂ।
ਅੰਦਰੋਂ ਬਲੈਕ ਹੋਊ।
ਹਾਂ, ਪੂਰਾ ਸੁਰਖ ਹੈ ਨਾ।
ਹੂੰ ਤੇ ਉਹ ਉਹ ਲੱਕੜ ਜੀ ਵਰਗਾ ਨਹੀਂ ਲੱਗੂਗਾ, ਸਵਾਦ ਵਾਲਾ ਹੋ ਲੱਗੂਗਾ।
ਨਹੀਂ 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 ਨਹੀਂ, ਪੂਰਾ ਪੂਰਾ ਜੀ ਪੂਰਾ। ਤੇ ਆਹ ਲੀਚੀ ਦੇਖ ਲਓ ਜੀ, ਆਪਾਂ ਕਹਿੰਦੇ ਨੇ ਪੰਜਾਬ 'ਚ ਲੀਚੀ ਨਹੀਂ ਲੱਗਦੀ, ਦੇਖੋ ਭਰਿਆ ਪਿਆ।
ਠੀਕ ਆ। ਆਹ ਦੇਖੋ ਤਾਂ ਇਹ ਲੀਚੀਆਂ ਨਾਲ ਭਰਿਆ ਪਿਆ, ਦੇਖੋ ਭਰਿਆ ਪਿਆ ਲੀਚੀਆਂ ਨਾਲ।
ਹਾਂਜੀ
ਤੇ ਹੁਣ ਹਜੇ ਲੱਗਣ ਦੀ ਰੁੱਤ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕੀ ਪਿਆ? ਆਹਾ ਆਹਾ ਕੀ ਪਿਆ?
ਇਹ ਨਿੰਬੂ ਜੀ ਅਚਾਰ ਵਾਸਤੇ।
ਇਹ ਅਚਾਰ ਵਾਲਾ ਨਿੰਬੂ।
ਹਾਂਜੀ, ਅਚਾਰ ਵਾਸਤੇ ਸਪੈਸ਼ਲ ਨਿੰਬੂ ਹੈ ਇਹ, ਬਾਰਾਮਾਸੀ ਨਿੰਬੂ ਕਹਿੰਦੇ ਨੇ।
ਰਿਸ਼ਤੇਦਾਰ ਤੁਹਾਡੇ ਘਰੇ ਆ ਕੇ ਰੋਟੀ ਸੰਗਦਾ ਘੱਟ ਖਾਂਦਾ ਨਾ, ਰੋਟੀ ਹੋ ਸਕਦਾ ਨਾ ਮੰਗੇ, ਨਿੰਬੂ ਦਾ ਅਚਾਰ ਦੁਬਾਰਾ ਮੰਗੂਗਾ।
ਬਿਲਕੁਲ ਬਿਲਕੁਲ ਜੀ।
ਨਿੰਬੂ ਦਾ ਅਚਾਰ ਹੀ ਬਾਹਲਾ ਸਿਰਾ ਹੁੰਦਾ।
ਹੂੰ ਉਹ ਦਸੇਰੀ ਅੰਬ ਕੱਢੀ ਬਾਹਰ
ਹੋਰ ਉਧਰ ਮਗਰਲੇ ਪਾਸੇ ਕੀ ਪਿਆ? ਕੱਢੀ ਦਸਹਿਰੀ ਅੰਬ ਬਾਈ, ਚੱਕੂ। ਆ ਆ ਗਿਆ ਜੀ ਦਸਹਿਰੀ ਅੰਬ।
ਆ, ਦਸੇਰੀ ਅੰਬ ਪੰਜਾਬ ਦਾ ਸਭ ਤੋਂ ਪੁਰਾਣਾ ਅੰਬ।
ਇਹ ਹੂੰ ਹੂੰ ਸਾਡਾ ਵਿਰਾਸਤੀ ਰੁੱਖ ਆ।
ਹਾਂਜੀ ਹਾਂਜੀ
ਹੂੰ ਤੇ ਇਹ ਰੁੱਖ ਹੁਣ ਅੱਜ ਕੱਲ੍ਹ ਬਹੁਤ ਘੱਟ ਹੈ।
ਹਾਂਜੀ।
ਤੇ ਜਿਹੜੇ ਬੰਦੇ ਨੂੰ ਵਾਹਿਗੁਰੂ ਨੇ ਖੇਤ ਬਖਸ਼ਿਆ ਤੇ ਆਪਦੀ ਮੋਟਰ ਦੇ ਕੋਲੇ ਜ਼ਰੂਰ ਲਾਓ ਯਾਰ ਅੰਬ।
ਬਦਾਮ ਵੀ ਤਾਂ ਹੋ ਗਈ। ਠੀਕ।
ਅੰਬ ਦਾ ਬੜਾ ਸ਼ਾਨਦਾਰ ਜਿਹਾ ਰੁੱਖ, ਵਸਦੇ ਘਰਾਂ ਦੀ ਨਿਸ਼ਾਨੀ, ਵਸਦੇ ਘਰਾਂ ਦੀ ਨਿਸ਼ਾਨੀ ਹੈਂ ਅੰਬ।
ਹਾਂਜੀ,
ਤੇ ਆਹ ਕੀ ਹੈ ਜੀ? ਆਹ ਆਹ ਬਦਾਮ ਹੀ ਆ
ਇਹ ਹਾਂ, ਇਹ ਤਾਂ ਬਦਾਮ ਹੀ ਹੋ ਗਿਆ ਤਾਂ ਮਤਲਬ ਦਿਖਾਤਾ।
ਜੀ।
ਹੋਰ ਬਾਕੀ ਇੱਧਰ ਗੇੜਾ ਦੇ ਦਿੰਦੇ ਆ ਜੀ fruit ਚ।
ਚਲੋ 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 ਚਲੋ, ਆਜੋ ਆਜੋ ਆਜੋ।
ਹਾਂਜੀ।
ਦੇਖਣ ਵਾਲ ਨੂੰ ਵੀ ਐ ਨਾ ਲੱਗੇ ਵੀ ਕਿਤੇ ਛੋਟਾ ਮੋਟਾ ਕੰਮ ਆ, ਬੜਾ ਵੱਡਾ ਕੰਮ ਆ।
ਨਹੀਂ ਨਹੀਂ, ਹਾਂਜੀ,
ਤੇ ਆਹ ਆਹ ਬਾਈ ਸਜਾਵਟ ਵਾਲੇ ਆ।
ਇਹ ਸਜਾਵਟ ਵਾਲੇ ਨੇ ਜੀ।
ਵੀਡੀਓ ਸ਼ੇਅਰ ਕਰੀ ਚੱਲੋ ਯਾਰ, ਵੀਡੀਓ ਸ਼ੇਅਰ ਕਰੀ ਚੱਲੋ।
ਹੂੰ
ਤੇ ਆਹ ਵੀ ਪਈਆਂ ਜੀ ਜਾਮਣ ਆ।
ਇਹ ਚੀਕੂ ਆ ਗਈ, ਚੀਕੂ।
ਆਹ ਚੀਕੂ ਆ,
ਹਾਂਜੀ ਹਾਂਜੀ, ਆ ਦੇਖੋ।
ਚੀਕੂ fruit ਆ।
ਹਾਂ, ਫਲ ਲੱਗਿਆ ਕੱਢ।
ਆਹ ਚੀਕੂ fruit ਆ। ਆ ਆਹ ਲੀਚੀ।
ਇਹ ਅੰਬ ਇੱਕ ਇਹ ਮੈਂਗੋ ਆ ਗਿਆ, ਇਹ ਬਾਰਾਮਾਸੀ ਮੈਂਗੋ ਆ ਜੀ, ਸਾਲ 'ਚ ਦੋ ਵਾਰ ਫਲ ਦਿੰਦਾ ਇਹ।
ਅੱਛਾ, ਇੱਕ ਵਾਰੀ ਹਟ ਗਿਆ, ਉਦੋਂ ਬਾਅਦ ਦੂਜੀ ਵਾਰ ਸ਼ੁਰੂ ਕਰ ਦੂਗਾ।
ਹਾਂਜੀ, ਸਾਲ 'ਚ ਦੂਜੀ ਵਾਰੀ, ਇੱਕ ਵਾਰੀ ਹੁਣ ਆ ਕੇ ਫਿਰ ਇਹ ਦਸੰਬਰ 'ਚ ਫਰੂਟਿੰਗ ਦਊਗਾ ਜੀ।
ਇਹ ਮਤਲਬ ਯਾਰ ਕਮਾਲ ਦੀਆਂ ਨਸਲਾਂ ਆ ਗਈਆਂ ਯਾਰ, ਦੇਖ ਲਾ ਹਨਾ, ਵੀ ਨਹੀਂ ਅਗਲਾ ਦਾ ਅੰਬ ਮੁੱਕ ਗਏ।
ਹਾਂਜੀ ਹਾਂਜੀ। ਹੂੰ ਲੀਚੀ,
ਆ ਆ ਪਈਆਂ, ਆ ਪਈਆਂ ਲੀਚੀਆਂ। ਆ ਆ ਕੀ ਚੱਕ ਲਿਆ ਆ?
ਚੀਕੂ ਜੀ ਦੇਖੋ, ਛੋਟੇ ਬੂਟੇ ਨੇ, ਫਰੂਟਿੰਗ ਤੇ ਆ ਸਾਰਾ।
ਤੇ ਅਗਲੇ ਸਾਲ ਨੂੰ ਤਾਂ ਦੇ ਦੂਗਾ ਨਜ਼ਾਰਾ ਬਾਗਾਂ ਦੇ ਵਿੱਚ।
ਹਾਂਜੀ,
ਇੱਕ ਆਵੋਕਾਡੋ।
ਹੈਂ, ਕਿੱਥੇ ਆ?
ਉਹ ਵੀ ਦਿਖਾਉਣਾ ਜੀ, ਉਹ ਵੀ ਦਿਖਾਉਣਾ। ਲੀਚੀ ਦੇਖ ਲਓ ਜੀ।
ਆਹ ਦੇਖੋ, ਆਹ ਪਈ ਆ ਲੀਚੀ, ਆਹ ਦੇਖ ਲੀਚੀ ਭਰੀ ਪਈ ਆ ਪ੍ਰੀਤ। ਹੈਂ
ਆ ਦੇਖੋ, ਛੋਟੇ ਛੋਟੇ ਬੂਟਿਆਂ ਨੂੰ ਫਰੂਟਿੰਗ ਤੇ ਆ ਜੀ। ਪਹਿਲਾਂ ਤੁਹਾਨੂੰ ਵੱਡਾ ਪੌਦਾ ਦਿਖਾਇਆ, ਛੋਟੇ ਨੇ, ਇਹਨਾਂ ਨੂੰ ਫਰੂਟਿੰਗ ਤੇ ਆ ਪੂਰਾ।
ਅੱਧਿਆਂ ਦੇ ਤਾਂ ਹਜੇ ਸਾਨੂੰ ਨਾਂ ਨਹੀਂ ਪਤਾ, ਤੁਹਾਨੂੰ ਪਤਾ।
ਯਾਰ, ਨਿਊ ਨਿਊ Bharat new Bharat nursery ਮਲੇਰਕੋਟਲੇ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਬ੍ਰਾਂਡ ਆ ਸੱਜਣੋ।
ਹਾਂਜੀ,
ਆਹਾ ਓਏ ਆਹ ਸੀਤਾਫਲ, ਇਹਨੇ ਤਾਂ ਸਰਕਾਰਾਂ ਬਦਲਤੀਆਂ ਪ੍ਰੀਤ, ਸੀਤਾਫਲ ਨੇ।
ਸੀਤਾਫਲ। ਹਾਂਜੀ ਹਾਂਜੀ
ਹੈਂ, ਆ ਆ ਉਹੀ ਆ,
ਹਾਂਜੀ, ਸੀਤਾਫਲ ਹੀ ਹੈ ਜੀ ਇਹ।
ਚੱਕੋ। ਇਹ ਸੀਤਾਫਲ ਦੀ ਮੰਗ ਉਦੋਂ ਬਾਅਦ ਬਣ ਗਈ ਆ। ਉਹ ਉਹ ਕੀ ਆ ਬਾਈ?
ਉਹ ਲੋਗਾਨ ਹੈ ਜੀ, ਨਿਊ ਵੈਰਾਈਟੀ ਆਈ ਆ ਫਰੂਟਿੰਗ ਦੀ ਉਹ।
ਅੱਛਾ, ਉਹ ਕੀ ਫਿਰ ਦੱਸੋ, ਉਹ ਤਾਂ ਜਾਣਕਾਰੀ ਦੇਣ ਵਾਲੀ ਚੀਜ਼ ਆ।
ਉਹਦਾ ਪੌਦਾ ਚੱਕ ਕੇ ਲਿਆਈ।
ਇਹ ਸਵਾਦ ਹੁੰਦਾ ਖਾਣ ਨੂੰ।
ਉਹ ਨਹੀਂ, ਇਹ ਤਾਂ ਲੁਕਾਟ ਹੈ। ਲੋਗਾਨ ਦਾ ਬੂਟਾ ਲਿਆ ਚੱਕ ਕੇ।
ਆ ਆ ਲੋਗਾਨ ਫਲ
ਹਾਂ ਹਾਂਜੀ, ਲੋਗਾਨ।
ਥੋੜਾ ਜਿਹਾ ਮੈਨੂੰ ਉਹਦੇ ਵਾਂਗੂ, ਲੀਚੀ ਵਾਂਗੂ ਹੀ ਨੀ ਲੱਗਦਾ ਇਹ ਵਿੱਚੋਂ।
ਇਹ ਲੀਚੀ ਵਾਂਗੂ ਹੀ ਹੁੰਦਾ ਇਹ, ਪਰ ਉੱਪਰੋਂ ਬਰਾਊਨ ਹੁੰਦਾ।
ਆਹ ਸਟਾਰ ਫਰੂਟ ਚਾਚੂ, ਉਹ ਜਿਹੜਾ ਉਧਰ
ਸਟਾਰ ਫਰੂਟ ਆ ਗਿਆ ਜੀ।
ਉਹ ਜਿਹੜੇ ਜਿਹੜੇ ਮੱਛੀ, ਸਟਾਰ ਮੱਛੀ ਵਰਗਾ ਹਨਾ
ਹਾਂਜੀ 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 ਜੀ। ਆਹ ਦੇਖੋ, ਇਸ ਤਰ੍ਹਾਂ ਹੁੰਦਾ ਇਹਦਾ ਫਰੂਟਿੰਗ।
ਆ ਉਹ। ਹਾਂ, ਆਹ ਦੇਖੋ, ਐਂ ਲੱਗਦਾ ਇਹ ਤੇ ਕੱਟ
ਪੀਲੇ ਰੰਗ ਦਾ ਹੋਇਆ।
ਹਾਂਜੀ।
ਕੱਟ ਕੇ ਸਵਾਦ ਬੜਾ ਇਹ ਬਾਈ, ਇਹਦੇ ਵਿੱਚੋਂ ਬਹੁਤ ਅਲੱਗ ਟੇਸਟ ਆਉਂਦਾ।
ਹੂੰ
ਆਹ ਆ ਗਿਆ ਲੋਗਾਨ ਹੈ।
ਹਾਂਜੀ, ਇਹ ਲੋਗਾਨ ਆ ਗਏ।
ਆਹ ਏ ਚੱਕੋ ਵੀ, ਆਹ ਏ ਲੋਗਾਨ। ਲੈ ਆਪਾਂ ਤਾਂ ਪਹਿਲੀ ਵਾਰ ਸੁਣਿਆ। ਇਹਨੂੰ ਥੱਲੇ ਥੱਲੇ ਇਹਦੀ ਵੀ ਉਹ grafting ਹੋਈ ਵੀ ਹੈ।
ਇਹ grafting, ਹਾਂਜੀ, ਹੱਥ grafting, ਹਾਂਜੀ।
ਆਹ ਲਓ ਵੀਰੇ,
ਉਹ ਉਧਰ ਬਹੁਤ ਤਰ੍ਹਾਂ ਡਿਫਰੈਂਟ ਆ।
ਆ ਜਾਓ।
ਹਾਂ, ਦਿਖਾਉਣਾ ਜੀ।
ਚਲੋ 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 ਚਲੋ।
ਕਾਜੂ ਦਾ ਬੂਟਾ ਪਾਉਣਾ।
ਆ ਆ ਆ ਕੀ ਆ ਬਾਈ ਯਾਰ? ਆਹਾ ਆਹਾ ਆਹਾ।
ਇਹ ਥਾਈ ਚੀਕੂ ਹੈ ਜੀ, ਥਾਈ ਚੀਕੂ, ਜਿਹਨੂੰ ਲੰਬਾ ਚੀਕੂ ਕਹਿੰਦੇ ਨੇ।
ਅੱਛਾ, ਆ ਵੀ ਚੀਕੂ ਆ,
ਹਾਂਜੀ, ਆ ਦੇਖੋ, ਇਸ ਤਰ੍ਹਾਂ ਦਾ ਫਰੂਟਿੰਗ ਹੁੰਦਾ ਇਹਨੂੰ।
ਆ ਚੀਕੂ ਆ।
ਹਾਂ, ਤੁਹਾਨੇ ਗੋਲ ਦੇਖੇ ਨੇ ਨਾ ਅੱਜ ਤੱਕ, ਇਹ ਲੰਬੇ ਚ ਵੀ ਹੈ।
ਹਾਂ,
ਕਾਜੂ, ਕਾਜੂ ਦਾ ਲਿਆਉਂਦੇ ਆ ਹੁਣ ਕਾਜੂ ਚਾਚੂ।
ਕਾਜੂ ਉਹ ਪਿਆ।
ਕਾਜੂ ਕਾਜੂ ਵੀ ਲੱਗਦੇ ਆ?
ਹਾਂਜੀ ਹਾਂਜੀ।
ਨਹੀਂ ਲੱਗਣਗੇ
ਨਹੀਂ, ਫਰੂਟਿੰਗ ਆਊਗਾ ਸਰ ਕਾਜੂ ਨੂੰ ਪੂਰਾ। ਇਹ ਚੀਕੂ ਆ ਗਿਆ ਜੀ।
ਲੈ।
ਇੱਕ ਤੁਹਾਨੂੰ ਹੋਰ ਦਿਖਾਉਣਾ, ਦੇਖੋ, ਚਕੋਤਰਾ ਜੀ, ਚਕੋਤਰਾ।
ਹਾਂ, ਇਹ ਤਾਂ ਯਾਰ ਆਹ ਤਾਂ ਯਾਰ ਜ਼ਰੂਰ ਲਾਓ ਨਾ ਯਾਰ, ਆਹ ਤਾਂ ਜ਼ਰੂਰ ਲਾਓ। ਜਿਹਨੂੰ ਗਲਤ ਦਾਰੂ ਪਿਆਲਾ ਪੀਣ ਦੀ ਆਦਤ ਆ, ਉਹ ਤਾਂ ਬਾਈ ਬਣ ਕੇ ਜ਼ਰੂਰ ਲਾਓ, ਉਹ ਤਾਂ ਜ਼ਰੂਰ ਲਾਓ। ਜਿਹਨੂੰ ਮਾੜੀ ਆਦਤ ਆ, ਇੱਕ ਚੰਗੀ ਆਦਤ ਪਾਓ। ਆਹ ਲਾ ਲਓ ਵੀਰੇ, ਲੱਗਿਆ ਪਿਆ ਇਹਨੂੰ ਫਰੂਟ। ਇਹ ਇੱਕ fruit ਹੀ ਥੋੜਾ ਡਿੱਗਿਆ ਪਿਆ, ਲਿਵਰ ਖੜਾ ਕਰ ਦੂਗਾ ਬਹੁਤ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹਦਾ ਡਾਕਟਰ ਰੁੱਖ ਆ ਯਾਰ।
ਹਾਂਜੀ ਹਾਂਜੀ,
ਡਾਕਟਰ ਨਾ ਸਾਰੀਆਂ ਦਵਾਈਆਂ ਦਵੂਈਆਂ ਦੇਣ ਤੋਂ ਬਾਅਦ ਡਾਕਟਰ ਮਰੀਜ਼ ਨੂੰ ਕਹਿੰਦੇ ਆ ਨਾਲ ਆ ਚਕੋਤਰਾ ਖਾਇਆ ਕਰ, ਇਹ ਪਹਿਲਾਂ ਹੀ ਲਾ ਲਓ।
ਬਿਲਕੁਲ ਜੀ, ਬਿਲਕੁਲ।
ਹੂੰ
ਇਹ ਆ ਗਿਆ ਜੀ ਕਾਜੂ, ਫਰੂਟਿੰਗ ਆ ਰਹੀ ਹੈ ਇਹਨੂੰ ਵੀ ਦੇਖੋ।
ਆਹ ਦੇਖ ਲੈ, ਕਾਜੂ ਤਾਂ ਲੱਗੇ ਪਏ ਆ ਪ੍ਰੀਤ। ਇਹ ਜਿਹਾ ਯਾਰ ਇੱਕ ਇੱਕ ਬੂਟਾ ਖੇਤ ਜ਼ਰੂਰ ਲਾਜ਼ਮੀ ਲੱਗ ਗਏ ਯਾਰ, ਬੂਟੇ ਖੇਤ ਬਹੁਤ ਆ। ਓਏ ਉਹ ਦੇਖ ਇੱਕ, ਉਹ ਦੇਖ ਕਿੱਲੋ ਦਾ ਅਮਰੂਦ ਯਾਰ।
ਹਾਂਜੀ।
ਉਹ ਗੱਲਾਂ ਹੀ ਬਣੀਆਂ ਕਿ ਹੋ ਜਾਂਦੇ ਏਡੇ ਏਡੇ।
ਨਹੀਂ ਨਹੀਂ, ਲੱਗਦਾ ਜੀ ਉਹ ਐਡਾ ਬੜਾ, ਅੱਠ ਸੌ ਨੌ ਸੌ ਗ੍ਰਾਮ ਤੱਕ ਦਾ ਫਰੂਟਿੰਗ ਆਉਂਦੀ ਆ ਸਰ
ਹੈਂ,
ਉਹ ਜੈਕ ਫਰੂਟ ਚਾਚੂ।
ਕਿਲੋ।
ਉਹ ਸੇ ਹਾਂ, ਉਹ ਆਈ ਆਈ ਬਾਈ, ਆਈ ਆਈ ਗਾਹਾਂ ਆਈ ਆਈ ਆ। ਤੇ ਆਹ ਕੀ ਆ ਸੱਚ? ਆਹਾ
ਇਹ ਚੇਰੀ, ਚੇਰੀ, ਚੇਰੀ।
ਲੈ, ਯਾਰ ਖੇਤ ਦਸ ਪੰਦਰਾਂ ਮਰਲਿਆਂ 'ਚ ਇਹ ਜਾਂ ਸਾਰਾ ਕੁਛ ਇੱਕ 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 ਸਾਰਾ ਕੁਛ ਲੱਗ ਗਿਆ ਯਾਰ ਲਿਜਾ ਕੇ, ਹਨਾ ਵੀ ਦਸ ਬਾਰਾਂ ਮਰਲਿਆਂ 'ਚ ਇਹ ਜਾਂ ਸਾਰਾ ਕੁਛ ਲੱਗ ਗਿਆ।
ਡਿਫਰੈਂਟ ਜੇ ਲੱਗ ਹਾਂਜੀ
ਲੈ ਆਹਾ, ਉਹ ਇਹ ਉਹ ਨਹੀਂ ਬਾਈ ਜਿਹੜਾ ਤੇ ਸਬਜ਼ੀ ਬਣਦੀ ਆ, ਉਹ ਜਿਹੜਾ ਖੁਰਕ ਜੀ ਲੜਦੀ ਹੁੰਦੀ ਆ ਜਿਹਦੇ ਨਾਲ ਪਨੀਰ ਵਰਗੀ ਸਬਜ਼ੀ ਹੁੰਦੀ ਆ ਇਹਦੀ।
ਹਾਂਜੀ, ਇਹਦੇ ਕਟਹਲ ਸਬਜ਼ੀ ਬਣਦੀ ਹੈ ਜੀ, ਜੈਕ fruit. ਹਾਂਜੀ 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 ਹਾਂਜੀ
ਪ੍ਰੀਤ, ਇਹ ਤਾਂ ਬਾਹਲੀ ਸਿਰਾ ਸਬਜ਼ੀ ਬਣਦੀ ਆ।
ਪੂਰੀ ਜੀ ਟੌਪ ਦੀ।
ਇਹ ਨਾ ਆਪਾਂ ਜਦੋਂ ਉੱਤਰਾਖੰਡ ਗਏ ਸੀ, ਇਹਦਾ ਦਰਖਤ ਹੁੰਦਾ, ਤਾਹਾਂ ਲੱਗੇ ਹੁੰਦੇ ਆ ਦਰਖਤਾਂ ਦੇ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਉਹੀ ਹੈ ਜੀ।
ਉਹੀ ਆ ਨਾ ਇਹ। ਤੇ ਆਹ ਆਲੂ ਬੁਖਾਰੇ ਲੱਗੇ ਪਏ ਲੈ, ਉਹ ਸੇ ਸਿਓ ਸਿਓ ਸਿਓ। ਪਹਿਲੀਆਂ ਦੇ ਵਿੱਚ ਨਾ ਬਾਈ, ਪਹਿਲੀਆਂ ਦੇ ਵਿੱਚ ਨਾ ਲੋਕਾਂ ਨੂੰ ਐਂ ਲੱਗਦਾ ਸੀ ਵੀ ਲੱਗਣੇ ਨਹੀਂ।
ਇਹ ਸੇਬ ਆ ਗਿਆ ਜੀ। ਹੂੰ
ਹੁਣ ਸਿਓ ਲੋਕਾਂ ਦੇ ਘਰਾਂ 'ਚ ਲੋਹੜਿਆਂ ਦੇ ਲੈਂਦੇ ਆ, ਹੈਂ, ਲੋਕਾਂ ਨੂੰ ਯਕੀਨ ਹੋ ਗਿਆ ਵੀ ਹਾਂ ਇਹ ਹੋ ਸਕਦਾ।
ਹੂੰ ਬਹੁਤ।
ਬਦਾਮਾਂ ਤੋਂ ਲੋਕ ਕਹਿੰਦੇ ਹੋ ਹੀ ਨਹੀਂ ਸਕਦਾ ਬਦਾਮ
ਇੱਕ ਆਲੂ ਬੁਖਾਰਾ ਆ ਬਲੈਕ ਕਲਰ 'ਚ, ਇਹਦੇ ਪੱਤੇ ਬਲੈਕ ਕਲਰ ਦੇ ਹੁੰਦੇ ਨੇ, ਆਲੂ ਬੁਖਾਰਾ।
ਜੀ,
ਨਿਊ ਵੈਰਾਈਟੀ।
ਮਤਲਬ ਬੂਟਾ ਹੀ ਸੋਹਣਾ ਲੱਗੂਗਾ ਘਰੇ ਖੜਾ।
ਹਾਂ, ਬੂਟਾ ਵੀ ਸੋਹਣਾ ਲੱਗੂਗਾ ਤੇ ਫਰੂਟਿੰਗ ਦਾ ਦੇਣੀ ਦੇਣੀ ਹੈ, ਔਰ fruit ਦਾ ਵੀ ਇੰਨਾ ਇੰਨਾ ਆਊਗਾ ਸਾਈਜ਼ ਪੂਰਾ ਵਧੀਆ।
ਹੂੰ ਹੂੰ ਤੇ ਇੱਕ ਨਾ ਸਾਡੇ ਉੱਥੇ ਪ੍ਰੀਤ ਆਪਣੇ ਕੀ ਲੱਗਿਆ ਵਾ, ਆੜੂ ਆੜੂ ਲੱਗਿਆ, ਉਹਦੀਆਂ ਨਾ ਬਾਈ ਇੰਨੀਆਂ ਇੰਨੀਆਂ ਟਾਹਣੀਆਂ ਮੱਚ ਗਈਆਂ, ਥੱਲਿਓਂ ਠੀਕ ਆ, ਉਹ ਕੱਟ ਦਈਏ, ਉਹ ਹਰੇ ਤੱਕ ਕੱਟਣਾ ਪਊਗਾ।
ਉਹ ਕਟਿੰਗ ਕਰਨੀ ਪਊਗੀ, ਉਹ ਉਹ ਕਟਿੰਗ ਕਰਨੀ ਪਊਗੀ। ਹਾਂ, ਉਹ ਜਿੱਥੇ ਤੱਕ ਸੁੱਕਾ ਉਨਾ ਕੱਟਣਾ ਪਊ। ਜਿਵੇਂ ਆਹ ਟਾਹਣੀ ਉਰੇ ਤੱਕ ਸੁੱਕੀ ਆ ਤਾਂ ਆਪਾਂ ਉਰੋਂ ਕੱਟ ਦਾਂਗੇ ਉਹਨੂੰ।
ਹੂੰ ਉਹ ਕੱਟਣੀ ਪਊਗੀ।
ਬਿਲਕੁਲ ਜੀ ਬਿਲਕੁਲ।
ਫਲ ਉਹਨੂੰ ਬਹੁਤ ਆਇਆ ਪਰ ਉਹ ਟੂਸੇ ਮੱਚ ਗਏ,
ਹਾਂਜੀ, ਹਾਂ, ਉਹ ਕੱਟਣਾ ਹੀ ਪਊਗਾ ਜੀ।
ਉਹ ਕੱਟਣਾ ਪਊਗਾ ਬਈ ਪ੍ਰੀਤ। ਆ ਆ ਆ ਗੱਬੂ ਗੋਸ਼ਾ, ਇਹਦੇ ਤਾਂ ਵੱਡੇ ਵੱਡੇ ਬਾਗ ਲੱਗਦੇ ਆ।
ਹਾਂਜੀ, ਬੱਬੂ ਗੋਸ਼ਾ ਆ ਗਿਆ ਜੀ। ਹਾਂਜੀ ਹਾਂਜੀ
ਆਪਣੇ ਵਿਕਰਾਂਤ ਸ਼ਰਮਾ ਕੋਲੇ ਪ੍ਰੀਤ ਬਾਗ ਲੱਗਿਆ ਹੋਇਆ ਬਹੁਤ ਵੱਡਾ। ਆਹ ਦੇਖ ਬੱਗੂ ਗੱਬੂ ਗੋਸ਼ਾ।
ਹਾਂਜੀ,
ਹੂੰ
ਬਹੁਤ ਵਧੀਆ ਚੀਜ਼ ਹੈ ਜੀ ਇਹ। ਤੇ
ਕਿੰਨੀ ਦੂਰ ਤੱਕ ਭੇਜਦਾ ਭੇਜ ਦੋਗੇ ਬਾਈ? ਆਹ ਦੇਖ ਬਦਾਮਾਂ।
ਤੁਹਾਨੂੰ ਦੱਸਿਆ ਜੀ।
ਹਾਂਜੀ, ਤਿੰਨ ਤਿੰਨ ਸੂਬਿਆਂ 'ਚ ਭੇਜ ਦਿੰਦੇ ਆ, ਪੰਜ ਸੂਬਿਆਂ 'ਚ।
ਹਾਂਜੀ, ਪੰਜ ਜੀ। ਤੇ ਆ ਕੀਵੀ ਆ ਗਿਆ ਜੀ, ਬੇਲ ਹੁੰਦੀ ਹੈ ਕੀਵੀ ਦੀ, ਕੀਵੀ fruit.
ਅੰਗੂਰਾਂ ਵਾਂਗੂ ਬੇਲਾਂ ਲੱਗਦੀਆਂ। ਲੈ ਆਹ ਪਿਆ ਕੀ ਵੀ, ਆਹ ਭਾਲਦੇ ਫਿਰਦੇ ਨੇ, ਕਹਿੰਦੇ ਸੈੱਲ ਘੱਟ ਗਏ, ਸੈੱਲ ਘੱਟ ਗਏ, ਸੈੱਲ ਘੱਟ ਗਏ।
ਹਾਂਜੀ, ਕੀਵੀ fruit. ਹਾਂਜੀ, ਉਹਦੇ ਵਾਸਤੇ ਸਪੇਸ ਹੈ।
ਹੈਂ ਤੇ ਆ ਬਾਈ ਆ ਇਧਰਲੇ ਪਾਸੇ ਨੂੰ ਹੋਰ ਵੀ ਗੇੜਾ ਦੇ ਯਾਰ, ਇਹ ਤਾਂ ਬਹੁਤ ਕੰਮ ਦੀਆਂ। ਆਹ ਦੇਖ ਕਿੰਨੀਆਂ ਪਲੇਟਾਂ ਲੱਗੀਆਂ ਪਈਆਂ ਯਾਰ, ਲੋਹੜੇ ਲਿਆਂਦੇ।
ਮੈਂਗੋ,
ਹੈਂ
ਹਾਂਜੀ, ਇਹ ਬਲੈਕ ਕਸਤੂਰੀ ਹੈ ਜੀ।
ਕਾਲਾ ਅੰਬ।
ਹਾਂਜੀ,
ਨਹੀਂ, ਇਹਦੇ ਪੱਤੇ ਵੀ ਕਾਲੇ ਆ, ਇਹਨੂੰ fruit ਵੀ ਕਾਲਾ ਆਊਗਾ, ਵਿੱਚੋਂ ਵੀ ਕਾਲਾ ਰਹੂਗਾ, ਵਿੱਚੋਂ ਗੋਲਡਨ ਹੀ ਹੋਊਗਾ।
ਇਹਦੇ fruit ਵੀ ਕਾਲਾ ਹੋਊਗਾ। ਹਾਂਜੀ, ਨਹੀਂ ਵਿੱਚੋਂ ਗੋਲਡ ਨਹੀਂ ਹੋਊਗਾ ਜੀ
ਤੇ ਆਹ ਅਮਰੂਦ ਦੇ ਬੀਜ ਹੈ ਨਹੀਂ।
ਇਹ। ਹਾਂਜੀ, ਇਹ ਰੈੱਡ ਡਾਇਮੰਡ ਨਿਊ ਵੈਰਾਈਟੀ ਆਈ ਹੈ। ਇਹਦੇ ਇੱਕ fruit 'ਚ ਦੋ ਤਿੰਨ ਤਰ੍ਹਾਂ ਦਾ ਟੇਸਟ ਹੁੰਦਾ, ਨਾਸਪਾਤੀ ਦਾ ਤੇ ਅਮਰੂਦ ਦਾ ਤੇ ਸੇਬ ਦਾ।
ਹੂੰ
ਆ ਜਾ।
ਕਰ ਗੱਲ, ਇੱਕੋ ਬੂਟੇ ਥ੍ਰੀ ਇਨ ਵਨ, ਇੱਕੋ ਬੂਟਾ ਲਾਓ ਤਿੰਨ ਸਵਾਦ ਲਓ।
ਹਾਂਜੀ,
ਆ ਕੀ ਆ?
ਇਹ ਬਿਲ ਪੱਤਰ ਜੀ।
ਇਹ ਬਿੱਲ ਪੱਤਰ ਪ੍ਰੀਤ, ਇਹ ਜਿਹੜਾ ਬਿੱਲ ਪੱਤਰ ਆ ਨਾ ਪੁੱਤ, ਇਹਦੀ ਲੋਕ ਸ਼ਰਬਤ ਬਣਾ ਕੇ ਪੀਣਾ ਪਸੰਦ ਕਰਦੇ ਆ।
ਬਿਲਕੁਲ ਜੀ ਬਿਲਕੁਲ।
ਅਸਲ ਦੇ ਵਿੱਚ ਇਹ ਠੰਡਾ ਬਹੁਤ ਜ਼ਿਆਦਾ, ਇਹਦੀ ਤਸੀਰ ਠੰਡੀ ਆ, ਮੱਝਾਂ ਦੇ ਭਰਪੂਰ ਪੈਂਦਾ ਹੋਵੇ ਉਦੋਂ ਵੀ ਇਹ ਕੰਮ ਆਉਂਦਾ ਤੇ ਬਹੁਤ ਜ਼ਿਆਦਾ ਇਹਨੂੰ ਸਾਧੂ ਸੰਤ ਬਹੁਤ ਵਰਤਦੇ ਆ।
ਹਾਂਜੀ ਹਾਂਜੀ,
ਹੂੰ
ਇਹ ਵਾਟਰ ਐਪਲ ਆ ਗਿਆ ਜੀ।
ਵਾਟਰ ਐਪਲ, ਇਹ ਕਿਹੜਾ ਨਵੀਂ ਨਸਲ ਆ ਗਈ ਯਾਰ?
ਇਹ ਵੀ ਸਰ ਬਹੁਤ ਵਧੀਆ ਚੀਜ਼ ਆ, ਪਏ ਨੇ ਇਹਦੇ plant, ਪੂਰੀ ਵਧੀਆ ਹੈ, ਖਾਣ 'ਚ ਵੀ ਪੂਰਾ ਟੇਸਟੀ ਹੁੰਦਾ ਤੇ ਤਾਸੀਰ ਇਹਦੀ ਵੀ ਪੂਰੀ ਠੰਡੀ ਹੁੰਦੀ ਹੈ।
ਹੂੰ ਨਹੀਂ, ਇਹਨੂੰ ਵਾਟਰ ਐਪਲ ਕਾਹਤੋਂ ਕਹਿੰਦੇ ਆ? ਮਤਲਬ ਪਾਣੀ?
ਹਾਂਜੀ, ਇਹ ਪਾਣੀ ਵਾਲਾ ਸੇਬ, ਇਹ 'ਚ ਪਾਣੀ ਬਹੁਤ ਹੁੰਦਾ ਜੀ।
ਅੱਛਾ, ਇਹਦੇ 'ਚ ਪਾਣੀ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ।
ਤੇ ਆਓ ਆਓ ਪ੍ਰੀਤ, ਮਗਰਲੇ ਪਾਸੇ ਕੀ ਪਿਆ ਉਹ?
ਆਹ ਕੀ ਆ ਉਹਦੇ ਬਲੈਕ ਡਾਇਮੰਡ ਗਾ।
ਇਹ ਬਲੈਕ ਡਾਇਮੰਡ ਅਮਰੂਦ ਹੈ ਜੀ, ਕਾਲੇ ਰੰਗ ਦਾ ਅਮਰੂਦ,
ਹਾਂਜੀ। ਅੱਛਾ, ਇਹਦੇ ਪੱਤੇ ਵੀ ਕਾਲੇ ਰੰਗ ਦੇ ਆ, ਇਹਨੂੰ ਅਮਰੂਦ ਵੀ ਕਾਲੇ ਰੰਗ ਦਾ ਲੱਗੂਗਾ।
ਕਾਲੇ ਕਾਲਾ ਹੀ ਲੱਗੂਗਾ ਜੀ।
ਇਹ ਵਿੱਚੋਂ ਵੀ ਕਾਲਾ ਜਿਹਾ ਹੀ ਨਿਕਲਦਾ।
ਹਾਂ, ਇਹ ਵਿੱਚੋਂ ਬਰਾਊਨ।
ਐਵੀਕਾਡੋ, ਐਵੋਕਾਡੋ ਆ ਤਾਂ
ਹੂੰ।
ਆਹ ਪਿਆ ਐਵੋਕਾਡੋ।
ਆਹ ਦੇ ਵੱਡੇ ਵੱਡੇ ਪੌਦੇ ਵੀ ਐਵਾਕਾਡੋ ਦੇ ਹੀ ਨੇ।
ਇਹ ਖਾਂਦੇ ਹੁੰਦੇ ਆ ਹੁਣ ਡਾਈਟਾਂ ਵਾਲੇ।
ਹਾਂਜੀ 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 ਹਾਂਜੀ
ਅੱਛਾ, ਇਹ ਪ੍ਰੀਤ ਜਿੰਮ ਵਾਲੇ ਖਾਂਦੇ ਆ?
ਹਾਂਜੀ। ਇਹਦੇ ਬੜਾ ਛੋਟਾ ਸਾਰੀ ਸਾਈਜ਼ ਮਿਲ ਜਾਣਗੇ ਆਪਣੇ ਕੋਲੋਂ।
ਆ ਜਾਓ ਪ੍ਰੀਤ, ਆ ਜਾ, ਡੋਲੇ ਬਣਾ ਕੇ ਛੱਡਾਂਗੇ ਪੁੱਤ ਤੇਰੇ।
ਇਹ ਸੇਕ ਚ ਪੈਂਦਾ
ਹੂੰ।
ਇਹ ਇੱਧਰ ਆ ਆਪਣੀ ਫਲ ਕੈਟਾਗਰੀ ਤੇ ਸੀਗੀ ਸਾਰੀ ਜੀ।
ਹਾਂਜੀ ਹਾਂਜੀ ਹਾਂਜੀ
ਇੱਧਰ ਆਪਾਂ ਗੇੜਾ ਤਕਰੀਬਨ ਕੱਢਿਆ ਏ।
ਹਾਂਜੀ।
ਆਹ ਡੈਕੋਰੇਟ।
ਹੁਣ ਡੈਕੋਰੇਸ਼ਨ ਵਾਲੇ ਪਾਸੇ ਹੋ ਜਗੇ ਜੀ।
ਹੁਣ ਆ ਗਿਆ ਗਾਰਡਨ ਵਾਲਾ ਏਰੀਆ, ਜਿਹੜਾ ਗਾਰਡਨ 'ਚ ਤਿਆਰ ਕਰਨ ਵਾਸਤੇ ਪਲੱਸ।
ਆਪ ਹੁਣ ਤੁਹਾਡਾ ਗਾਰਡਨ ਤਿਆਰ ਕਰਨਾ ਆਪਾਂ।
ਹਾਂਜੀ
ਗਾਰਡਨ ਦੇ ਵਿੱਚ ਆਹ ਪਾਮ ਆ ਗਏ ਜੀ ਆਪਣੇ ਕੋਲੇ।
ਹਾਂਜੀ। ਪਾਮ ਆ ਗਏ, ਸਪਾਇਰਲ ਆ ਗਏ, ਕੋਨਾਂ ਆ ਗਈਆਂ।
ਆਪ ਆਹ ਜੇ ਕਿਸੇ ਨੇ ਪੈਲਸ ਪੂਲਸ ਪਾਇਆ ਬਣੇ ਤਣੇ ਠੋਕ ਦੋ
ਆਹ ਦੇਖ ਚਾਚੂ, ਜਿਵੇਂ ਨਕ ਜਿਹੜੇ ਨਕਲੀ ਜੇ ਉਹਦੇ ਵਾਂਗੂ ਆ, ਜਿਹੜੇ ਨਕਲੀ ਜੇ ਨਹੀਂ ਮਿਲਦੇ ਹੁੰਦੇ
ਹੂੰ।
ਵੀ ਆਹ ਹੈ ਹੈ ਚ
ਅਸਲੀ ਆਹ। ਉਹ ਨਹੀਂ ਨਹੀਂ, ਜਿਹੜਾ ਨਕਲੀ ਆਪਾਂ ਨੂੰ ਬੂਟਾ ਇਹ ਨਹੀਂ ਮਿਲਦਾ ਹੁੰਦਾ,
ਹੈਜ ਵਾਸਤੇ ਹੁੰਦਾ ਇਹ।
ਹੂੰ ਜਮਾ ਅਸਲੀ ਚ ਆ।
ਉਹ ਅਸਲੀ ਇਹਨਾਂ ਨੂੰ ਕਾ ਇਹ ਕਾਪੀ ਇਹਦੀ ਬੁਰੀ ਆ ਇਸ ਦਾ ਅਸਲ ਮਤਲਬ।
ਹਾਂਜੀ,
ਹੂੰ ਆਹ ਦੇਖ ਲੈ, ਸਹੀ ਗੱਲ ਆ, ਦੇਖਣ ਨੂੰ ਨਕਲੀ ਲੱਗਦੇ ਆ, ਪਲਾਸਟਿਕ ਦਾ ਲੱਗਦਾ ਹੈ ਨਾ ਜਮਾ।
ਬਿਲਕੁਲ ਜੀ ਬਿਲਕੁਲ। ਆਹ ਦੇਖੋ, ਇਸ ਤਰ੍ਹਾਂ ਦੇ ਸਪਾਇਰਲ ਵਗੈਰਾ ਆ ਜਾਂਦੇ ਨੇ, ਇਹ ਗਾਰਡਨ ਸਜਾਉਣ ਵਾਸਤੇ ਨੇ ਸਾਰੀ plant.
ਹਾਂ, ਉਧਰਲੇ ਪਾਸੇ ਨਿੰਮਾਂ ਨੂੰ
ਉਹ ਅੰਦਰ ਬਹੁਤ ਸੋਹਣੇ ਫੁੱਲ।
ਇੱਧਰ ਆਈ, ਇੱਧਰ ਆਈ ਬਾਈ, ਇੱਧਰ ਆ, ਇੱਧਰ ਆ ਤੂੰ, ਇੱਧਰ ਆ, ਇੱਧਰ ਆ, ਆਹ ਦੇਖ, ਆ ਚੱਕ ਕਰ ਗੱਲ।
ਆਹ ਦੇਖੋ ਆੜੂ ਦਾ ਬੂਟਾ
ਇੱਧਰ ਇੱਧਰ ਮੇਰੇ ਹੱਥ ਲਈ ਦੇਖ ਲੇਗਾ, ਥੱਲੇ ਨੂੰ ਦੇਖ, ਗਿਣਤੀ ਕਰ,
ਕੁਆਂਟਲਾਂ 'ਚ ਹੀ ਲੱਗਿਆ ਸਰ, ਨਾਲੇ ਤਿੰਨ ਸਾਲ ਦਾ ਪੌਦਾ ਸਾਰਾ ਇਹ।
ਝਾਕ। ਤਿੰਨ ਸਾਲ ਦਾ ਪੌਦਾ ਤੇ ਪੱਤਿਆਂ ਨਾਲੋਂ ਬਾਹਲਾ ਫਲ ਲੱਗਿਆ ਵਾ। ਮਤਲਬ ਕਹਿਣ ਤੋਂ ਭਾਵ ਇਹੋ ਜਿਹੀ ਵੈਰਾਈਟੀ ਦਿਓਗੇ ਸਾਨੂੰ?
ਬਿਲਕੁਲ ਜੀ, ਇਹੀ ਵੈਰਾਈਟੀ ਦਵਾਂਗੇ ਤੁਹਾਨੂੰ।
ਹੂੰ ਚਲੋ ਇਹ ਵੀ ਹੋ ਗਿਆ। ਆ ਜਾਓ ਇੱਧਰ ਆ ਜਾਓ। ਆਹ ਦੇਖੋ, ਆਹ ਦੇਖ, ਆਹ ਕਿੱਡੀ ਵਧੀਆ ਚੀਜ਼ ਆ ਓਏ ਪ੍ਰੀਤ, ਆਹਾ ਆਹਾ ਆਹ ਦੇਖ ਲੈ, ਇਹ ਕੋਈ ਖੜੀ ਦੀਂਦੀ, ਆਹ ਆਹ ਦੇਖ। ਹੈਂ, ਇਹ ਵੀ ਹੈ ਚਾ।
ਹੂੰ। ਇਹ ਬੋਲਾਂ ਬਣਦੀਆਂ ਨੇ ਜੀ ਇਹਦੀਆਂ, ਪਾਰਕਾਂ ਦੇ ਵਿੱਚ ਬੋਲ ਗੇਂਦਾ ਦਿਖਾਉਣ ਵਾਸਤੇ ਚੀਜ਼ਾਂ ਨੇ। ਇਹ ਵਾਲੀ ਹੋ ਗਈ, ਆਹ ਵਾਲੀ ਹੋ ਗਈ, ਕਲਰਫੁੱਲ ਚ ਆ ਗਏ।
ਹਾਂ, ਤੇ ਉਹ ਬਾਈ ਉਹ ਵਿੱਦਿਆ।
ਹਾਂਜੀ, ਉਹ ਵਿੱਦਿਆ ਜੀ। ਇੱਕ ਆਲੂ ਬੁਖਾਰਾ ਕਹਿੰਦੇ ਸੀ ਨਾ, ਦੇਖੋ ਆਹ ਦੇਖੋ,
ਆ ਜਾਓ ਆ ਜਾਓ ਆ ਜਾਓ, ਆਲੂ ਬੁਖਾਰਾ। ਓਏ ਆਹ ਦੇਖੋ ਪ੍ਰੀਤ ਨੂੰ ਫਲ ਕਿੰਨਾ ਲੱਗਿਆ ਪੁੱਤ ਦੇ ਨੂੰ। ਲੈ ਲੈ ਆਲੂ ਬੁਖਾਰਾ ਇਹਦਾ, ਇਹ ਲੈ ਗੁੱਛੇ।
ਇਹ ਸਾਡੇ ਕੋਲੇ ਦੋ ਤਰ੍ਹਾਂ ਦਾ ਸਰ, ਇੱਕੋ ਹੀ ਪੌਦੇ ਨੂੰ ਦੋ ਤਰ੍ਹਾਂ ਦੇ ਆਲੂ ਬੁਖਾਰੇ ਨੇ ਇਹਨੂੰ। ਇੱਧਰ ਅਲੱਗ ਵੈਰਾਈਟੀ ਆ, ਇੱਧਰ ਅਲੱਗ ਵੈਰਾਈਟੀ ਆ।
ਓਹ ਲੈ ਲੈ, ਇਹ ਕੀ ਗੱਲ ਫਿਰ ਬਈ, ਇਹਨੂੰ ਨੁਕਸ ਪੈ ਗਿਆ ਕਿ ਭੁਲੇਖਾ ਪੈ ਗਿਆ, ਕੀ ਹੋ ਗਿਆ?
ਇਹ grafting ਕੀਤੀ ਹੈ ਜੀ। ਨਹੀਂ, ਇਹ grafting ਕੀਤੀ ਹੈ ਸਰ, ਇਹ ਦੋ ਤਰ੍ਹਾਂ ਦੀ।
ਸ਼ਰਾਰਤ ਕੀਤੀ ਆ ਹੈਂ।
<laughs>
ਆ ਜਾਓ ਉਧਰਲੇ ਪਾਸੇ ਆ ਜਾਓ। ਜਿਹੜੇ ਬਾਈ ਫਿਰ ਆਹ ਬੂਟੇ ਆ, ਹੈਂ ਵੀਰੇ ਮੁਹੰਮਦ ਸਾਹਿਬ, ਆਹ ਬੂਟੇ ਆ ਜਿਹੜੇ, ਇਹ ਫਿਰ ਇਹ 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 ਮਤਲਬ ਸਾਡੇ ਘਰਾਂ 'ਚ ਵੀ ਇੰਡੋਰ ਹੀ ਲੱਗਣਗੇ,
ਹਾਂਜੀ ਹਾਂਜੀ ਸਰ। ਇਹ ਇੰਡੋਰ plant ਆ ਗਏ ਸਰ, ਪੋਟਾਂ 'ਚ ਲਾਉਣ ਵਾਸਤੇ। ਹਾਂਜੀ ਹਾਂਜੀ ਹਾਂਜੀ, ਜਿਹੜੇ ਇੰਡੋਰ plant ਨੇ ਉਹ ਘਰਾਂ 'ਚ ਵੀ ਇੰਡੋਰ ਹੀ ਲੱਗਣਗੇ।
ਉਹ ਇੰਡੋਰ ਹੀ ਲੱਗਣਗੇ।
ਹਾਂਜੀ।
ਆ ਆ ਉਹ ਆ ਕੀ ਕਹਿੰਦੇ, ਪੈਸੇ ਘੱਟ ਆ ਪ੍ਰੀਤ, ਇਹ ਪੁੱਤ ਦੋ ਲੈ ਕੇ ਚੱਲ ਗਏ ਹੈਂ, ਇਹ ਬੋਤਲ ਬਾਤਲ ਚ ਲਾਓ ਚੱਲ ਕੇ।
ਮਨੀ plant।
ਹੂੰ ਮਨੀ plant ਆਹ ਦੇਖ ਤਾਂ ਸਹੀ ਪ੍ਰੀਤ, ਇੰਡੋਰ ਵਾਲੀ ਕਿੰਨੀ ਵੈਰਾਈਟੀ ਆ ਗਈ ਆ ਯਾਰ ਜਿਹੜੀ ਘਰਾਂ ਦੇ
ਕਲਰ ਬਹੁਤ ਸ਼ੁਰੂ ਤੋਂ ਦੇ ਕਲਰ ਬਾਹਲੇ ਸੋਹਣੇ ਆ।
ਹੈਂ, ਕਲਰ ਬਾਹਲੇ ਸੋਹਣੇ ਆ ਯਾਰ। ਉਹ ਮੁੱਢ ਚ ਪਿਆ ਜਿਹੜਾ ਕੋਈ ਯਾਰ ਕੋਈ ਅੰਤੋਂ ਬੇਅੰਤ ਕੰਮ ਬਣਿਆ ਪਿਆ ਯਾਰ। ਆਹ ਦੇਖ ਤਾਂ ਸਹੀ, ਪਾਰਕ ਬਣਾਏ ਪਏ ਆ
ਆ ਸਾਰੇ ਕਲਰ ਪਏ ਇੱਥੇ ਚਾਚੂ ਦੇ, ਡਿਫਰੈਂਟ ਡਿਫਰੈਂਟ।
ਇੱਥੇ, ਸਾਰੇ ਕਲਰ ਪਏ ਆ ਲੈ।
ਉਹ ਜਾਮਣੀ ਵੀ ਆ, ਹਰਾ ਵੀ ਆ, ਪਿੰਕ ਵੀ ਆ, ਗ੍ਰੇ ਵੀ ਆ।
ਹੂੰ ਦੇਖੋ ਕਿੰਨੇ ਸੋਹਣੇ ਲੱਗਦੇ ਆ ਬਈ। ਜੇ ਮਤਲਬ ਮੈਂ ਕਹਿ ਦਿਆਂ ਵੀ ਤੁਹਾਨੂੰ ਵੀ ਲੈਂਡਸਕੇਪਿੰਗ ਵੀ ਤੁਸੀਂ ਹੀ ਕਰਨੀ ਆ,
ਹਾਂਜੀ, ਕਰਦੇ ਹਾਂ ਜੀ, ਆਪਣੀ ਲੈਂਡਸਕੇਪਿੰਗ ਵੀ ਹੈ, ਹਰ ਤਰ੍ਹਾਂ ਦੀ ਚੀਜ਼ ਕਰਕੇ ਦਿੰਦੇ ਹਾਂ ਜੀ ਅਸੀਂ।
ਮੇਰਾ ਬਾਗ ਵੀ ਤੁਸੀਂ ਹੀ ਲਾਉਣਾ,
ਲੈਂਡਸਕੇਪਿੰਗ ਦੇ ਵੀ ਸਪੈਸ਼ਲ ਆਪਣੇ ਕੋਲੇ ਪ੍ਰਬੰਧ।
ਹਾਂ ਬਈ ਮਤਲਬ ਤੁਸੀਂ ਸਾਰਾ ਕੁਝ ਕਰ ਦਿਓਗੇ?
ਹਾਂਜੀ। ਹੂੰ ਹੂੰ ਜਿਵੇਂ ਖਾਣ ਵਾਸਤੇ ਪਾਨ ਚਾਹੀਦਾ, ਪਾਨ ਆ ਗਿਆ।
ਹਾਂ।
ਡੈਕੋਰੇਸ਼ਨ ਦੀ ਡੈਕੋਰੇਸ਼ਨ ਪਾਨ ਹੈ। ਹਾਂਜੀ
ਅੱਛਾ, ਇਹ ਜਿਹੜਾ ਉਹ ਪਲੇਟ ਕੇ ਜੇ ਖਾਂਦੇ ਆ,
ਹਾਂਜੀ ਹਾਂਜੀ, ਪਾਨ। ਹਾਂਜੀ
ਮਾੜਾ ਜਿਹਾ ਖਾ ਕੇ ਦੇਖ ਲੈ ਪੱਤਾ,
ਹਾਂਜੀ ਹਾਂਜੀ, ਖਾਓ।
ਮੂੰਹ ਜਿਹਾ ਤੇ ਲਾਲ ਹੋ ਜੂ,
ਨਹੀਂ ਨਹੀਂ ਹੁੰਦਾ।
ਇਹ ਠੰਡਾ ਹੁੰਦਾ।
ਹਾਂਜੀ
ਸਵਾਦ ਆਉਂਦਾ ਓਏ। ਉਹ ਜਿਹੜਾ ਪਤਾ ਕਿਵੇਂ ਜੇ ਸਵਾਦ ਆਉਂਦਾ, ਜਿਹੜੀ ਆਪਾਂ ਨਹੀਂ ਉਹ ਖਾਂਦੇ ਹੁੰਦੇ ਸੀ ਚੁਟਕੀ ਜੀ ਨਿਆਣੇ ਹੁੰਦੇ ਇੱਕ,
<laughs> ਹਾਂਜੀ ਹਾਂਜੀ, ਇਹ ਪਾਨ ਪੱਤਾ ਜੀ ਇਹ।
ਸਵਾਦ ਬਹੁਤ ਆ ਓਏ। ਨਹੀਂ ਗਲ ਨੂੰ ਜਾਂਦਾ ਓਏ ਸਿੱਧਾ
<laughs>
ਪ੍ਰੀਤ ਓਏ, ਓਏ ਗਲ ਨੂੰ ਜਾਂਦਾ। ਹੂੰ ਮਤਲਬ ਸਾਰਾ ਤੁਹਾਡੇ ਕੋਲ ਪ੍ਰਬੰਧ ਹੈਗਾ,
ਹਾਂਜੀ, ਹਰ ਤਰ੍ਹਾਂ ਦਾ ਪ੍ਰਬੰਧ ਹੈ ਜੀ ਪੂਰਾ ਆਪਣੇ ਕੋਲ।
ਬੰਦਾ ਤੁਹਾਨੂੰ ਦਿਖਾ ਦੇਵੇ ਜਗ੍ਹਾ,
ਹਾਂਜੀ, ਗਾਰਡਨ ਤਿਆਰ ਕਰਨਾ ਸਾਡਾ ਕੰਮ।
ਗਾਰਡਨ ਤਿਆਰ ਕਰਕੇ ਦੇਣਾ ਤੁਹਾਡਾ ਕੰਮ।
ਹਾਂਜੀ।
ਜੇ ਕੋਈ ਬੂਟਾ ਮੰਨ ਕੇ ਚੱਲੋ ਵੀ ਬਾਈ ਚਾਂਸ ਕੋਈ ਮੱਚ ਗਿਆ, ਕੋਈ ਗੱਲਬਾਤ ਹੋ ਗਈ ਫੇਰ?
ਉਹ ਅਸੀਂ ਇੱਕ ਦੋ ਮਹੀਨਿਆਂ ਦਾ ਸਰ ਟਾਈਮ ਲੈਂਦੇ ਹਾਂ, ਜਦੋਂ ਤੱਕ plant ਚੱਲਦੇ ਨਹੀਂ।
ਹੂੰ ਹਾਂ ਹਾਂ, ਜੇ ਚੱਲ ਕੇ ਉਸ ਤੋਂ ਬਾਅਦ ਹੁਣ ਅਗਲੇ ਨੇ ਟਰੈਕਟਰ ਮਾਰ ਕੇ ਭੰਨ ਲਿਆ,
ਹਾਂ, ਚੱਲ ਕੇ ਉਹਦੇ ਬਾਅਦ ਅਸੀਂ ਹੈਂਡ ਓਵਰ ਕਰ ਦਿੰਦੇ ਹਾਂ ਕਲਾਇੰਟ ਨੂੰ।
ਹਾਂ, ਜਾਂ ਅਗਲੇ ਦੇ ਕੁੱਤੇ ਨੇ ਤੋੜਤਾ, ਹੁਣ ਉਹ ਤਾਂ ਵੱਸ ਦੀ ਗੱਲ ਨਹੀਂ ਹਨਾ।
ਹਾਂ, ਉਹ ਉਹਨਾਂ ਦੀ ਹੈ ਜੀ, ਉਹ ਕਲਾਇੰਟ ਦੀ ਰਿਸਪੌਂਸਿਬਿਲਟੀ ਹੈ।
ਹੂੰ ਆਹ ਦੇਖੋ, ਮਾੜਾ ਜਿਹਾ ਐਡਰੈਸ ਵੈਰੀਫਾਈ ਕਰਾ ਦਈਏ ਬਾਈ ਆਪਾਂ।
ਇਹੀ Ludhiana road, Malerkotla, new Bharat nursery.
ਹੂੰ New Bharat nursery, new Bharat nursery ਆ, ਤੁਸੀਂ ਚੈੱਕ ਕਰ ਲਓ, ਉਹ ਨਿਊ ਭਾਰਤ ਨਰਸਰੀ ਦਾ ਬੋਰਡ ਲੱਗਿਆ। ਜਿੱਧਰਲੇ ਪਾਸੇ ਨੂੰ ਹੁਣਪ੍ਰੀਤ ਦਾ ਕੈਮਰਾ ਜਾਊਗਾ, ਇਧਰਲੇ ਪਾਸੇ ਹੈਗਾ ਮਲੇਰਕੋਟਲਾ।
ਤੇ ਜਿੱਧਰਲੇ ਪਾਸੇ ਨੂੰ ਹੁਣ ਪ੍ਰੀਤ ਦਾ ਕੈਮਰਾ, ਇੱਧਰਲੇ ਪਾਸੇ ਨੂੰ ਹੈਗਾ ਲੁਧਿਆਣਾ।
ਹਾਂਜੀ
ਤੇ ਆਹ ਮੰਨ ਲਓ ਆਹ ਦੇਖੋ ਨਿਊ ਭਾਰਤ ਨਰਸਰੀ ਆ, ਤੇ ਆਹ ਇਹ ਸੱਜਣ ਜਿਹਨੂੰ ਤੁਸੀਂ ਆ ਕੇ ਮਿਲਣਾ, ਇਹਨੇ ਮੰਨ ਲਓ ਆਪੇ ਹੀ ਤੁਹਾਡਾ ਮਸਲਾ ਹੱਲ ਦੇਣਾ ਕਰ।
ਹਾਂਜੀ।
ਹੁਣ ਨਮਾਜ਼ ਦਾ ਹੋ ਗਿਆ ਟਾਈਮ, ਬਾਈ ਨੂੰ ਅਸੀਂ ਕਰਦੇ ਹਾਂ ਫ੍ਰੀ, ਬਾਈ ਦੀਆਂ ਬਣਾਉਂਦੇ ਹਾਂ ਅਸੀਂ ਰੀਲਾਂ, ਰੀਲਾਂ ਪਾਵਾਂਗੇ। ਬਾਈ ਦਾ ਜਿੰਨਾ ਵੀ ਸੱਜਣ ਦੇਖ ਰਹੇ ਆ, ਸਾਰੇ ਸੱਜਣਾਂ ਨੂੰ ਬੇਨਤੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ। ਦਰਖਤਾਂ ਵਾਲੀ ਵੀਡੀਓ 'ਚ ਸ਼ੇਅਰ ਕਰਨ ਵਾਲੀ ਕੋਈ ਕਸਰ ਨਾ ਛੱਡਿਆ ਕਰੋ, ਕਿਉਂਕਿ ਦਰਖਤਾਂ ਨੇ ਸਭ ਨੂੰ ਹਵਾ ਦੇਣੀ, ਸਭ ਨੂੰ ਫਲ ਦੇਣਾ, ਦਰਖਤ ਦਾ ਕਿਸੇ ਨਾਲ ਵੈਰ ਨਹੀਂ ਹੁੰਦਾ।
ਹੂੰ।
ਜਿਉਂਦੇ ਰਹੋ।